ਜਗਤ ਗੁਰੂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਕਿਹਾ, ਹਉਮੈ ਇੱਕ ਉਹ ਕੰਧ ਹੈ ਜੋ ਰੱਬੀ ਜੋਤ ਨਾਲ ਮਨੁੱਖ ਦਾ ਸੰਪਰਕ ਤੋੜ ਦਿੰਦੀ ਹੈ। ਇਹ ਮਨੁੱਖ ਨੂੰ ਜਨਮ ਮਰਨ ਦੇ ਗੇੜ ਵਿੱਚ ਪਾ ਦਿੰਦੀ ਹੈ। ਇਹ ਮਨੁੱਖ ਦੇ ਆਤਮਿਕ ਜੀਵਨ ਦੀ ਸਭ ਤੋਂ ਵੱਡੀ ਰੁਕਾਵਟ ਹੈ। ਇਸ ਕਾਰਨ ਮਨੁੱਖ ਆਪਣੇ ਆਪ ਨੂੰ ਸਭ ਕੁਝ ਸਮਝ ਬੈਠਦਾ ਹੈ ਅਤੇ ਵਾਹਿਗੁਰੂ ਜੀ ਨੂੰ ਭੁਲਾ ਦਿੰਦਾ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਦੱਸਿਆ ਕਿ ਹਉਮੈ ਮਨੁੱਖ ਦੇ ਪੰਜ ਵਿਕਾਰਾਂ ਵਿੱਚ ਸਭ ਤੋਂ ਡੂੰਘੀ ਜੜ੍ਹ ਹੈ। ਕਾਮ, ਕ੍ਰੋਧ, ਲੋਭ, ਮੋਹ, ਇਹ ਵੀ ਹਉਮੈ ਤੋਂ ਹੀ ਪੈਦਾ ਹੁੰਦੇ ਹਨ। ਇਸ ਦਾ ਇਲਾਜ ਕੀ ਹੈ? ਇਸ ਦਾ ਇਲਾਜ ਨਿਮਰਤਾ, ਸੇਵਾ ਅਤੇ ਨਾਮ ਜਪਣਾ ਹੈ। ਗੁਰੂ ਜੀ ਨੇ ਸਾਨੂੰ ਸਿੱਖਿਆ ਦਿੱਤੀ ਹੈ ਕਿ ਮਨੁੱਖ ਨੂੰ ਹਮੇਸ਼ਾ ਵਾਹਿਗੁਰੂ ਦੀ ਰਜ਼ਾ ਵਿੱਚ ਰਹਿਣਾ ਚਾਹੀਦਾ ਹੈ, ਨਾ ਕਿ ਆਪਣੇ ਆਪ ਨੂੰ ਕਰਤਾ ਸਮਝਣਾ ਚਾਹੀਦਾ ਹੈ। ਇਸ ਲਈ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਇਹ ਉਪਦੇਸ਼ ਹੈ, ਹਉਮੈ ਛੱਡੋ, ਨਿਮਰ ਹੋਵੋ ਤੇ ਨਾਮ ਜਪੋ। ਹੁਣ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਕਥਾ ਸਰਵਣ ਕਰੋ ਜੀ। ਗੁਰੂ ਨਾਨਕ ਸੱਚੇ ਪਾਤਸ਼ਾਹ ਦੀਨ ਦੁਨੀਆ ਨੂੰ ਤਾਰਦੇ ਹੋਏ ਬਠਿੰਡੇ ਤੋਂ ਹੁੰਦੇ ਹੋਏ ਸਰਸਾ ਪਹੁੰਚ ਗਏ। ਉਸ ਅਸਥਾਨ ਤੇ ਬਹੁਤ ਲੋਕ ਆਏ ਹੋਏ ਸਨ। ਇਹ ਥਾਂ ਮੁਸਲਮਾਨ ਫਕੀਰਾਂ ਦਾ ਗੜ੍ਹ ਸੀ। ਇੱਥੇ ਫਕੀਰ ਆਪਣੀਆਂ ਕਰਾਮਾਤਾਂ ਦਿਖਾਉਂਦੇ ਸਨ। ਗੁਰੂ ਨਾਨਕ ਸੱਚੇ ਪਾਤਸ਼ਾਹ ਤੇ ਭਾਈ ਮਰਦਾਨਾ ਜੀ ਇੱਥੇ ਪਹੁੰਚ ਗਏ। ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਆਪਣਾ ਵੇਸ ਅਲੱਗ ਬਣਾਇਆ ਹੋਇਆ ਸੀ। ਕੋਈ ਵੀ ਉਹਨਾਂ ਨੂੰ ਪਛਾਣ ਨਹੀਂ ਸੀ ਸਕਦਾ ਕਿ ਉਹ ਹਿੰਦੂ ਨੇ ਕਿ ਮੁਸਲਮਾਨ ਨੇ। ਉਹਨਾਂ ਨੇ ਆਪਣੇ ਪੈਰਾਂ ਵਿੱਚ ਖੜਾਵਾਂ ਪਾਈਆਂ ਹੋਈਆਂ ਸਨ ਤੇ ਹੱਥ ਵਿੱਚ ਡੰਡਾ ਫੜਿਆ ਹੋਇਆ ਸੀ ਤੇ ਮੱਥੇ ਉੱਤੇ ਤਿਲਕ ਲਾਇਆ ਹੋਇਆ ਸੀ। ਜਦੋਂ ਲੋਕਾਂ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਬਾਣਾ ਦੇਖਿਆ ਤਾਂ ਉਹ ਅਚਰਜ ਹੋਏ। ਉਹ ਉਹਨਾਂ ਕੋਲ ਆਉਣ ਲੱਗ ਪਏ। ਹੌਲੀ ਹੌਲੀ ਗੁਰੂ ਨਾਨਕ ਸੱਚੇ ਪਾਤਸ਼ਾਹ ਕੋਲ ਸੰਗਤਾਂ ਦੀ ਬਹੁਤ ਭੀੜ ਹੋ ਗਈ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਭਾਈ ਮਰਦਾਨਾ ਜੀ ਨੂੰ ਰਬਾਬ ਵਜਾਉਣ ਲਈ ਕਿਹਾ। ਉਹ ਆਪ ਪਰਮੇਸ਼ਵਰ ਦੀ ਬਾਣੀ ਉਚਾਰਨ ਲੱਗੇ। ਜਿਸ ਨੇ ਵੀ ਗੁਰੂ ਸਾਹਿਬ ਦੀ ਬਾਣੀ ਸੁਣੀ, ਉਹ ਆ ਕੇ ਗੁਰੂ ਸਾਹਿਬ ਕੋਲ ਬੈਠ ਗਏ। ਜਿਹੜੇ ਲੋਕ ਫਕੀਰਾਂ ਕੋਲ ਖੜੇ ਸਨ, ਉਹ ਵੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਆ ਕੇ ਬੈਠ ਗਏ। ਸਰਸੇ ਦੇ ਫਕੀਰ ਲੋਕਾਂ ਨੂੰ ਆਪਣੇ ਮੰਤਰਾਂ ਜੰਤਰਾਂ ਨਾਲ ਠੀਕ ਕਰਿਆ ਕਰਦੇ ਸਨ। ਉਹ ਲੋਕਾਂ ਨੂੰ ਇਹ ਕਹਿੰਦੇ ਸਨ ਕਿ ਰੱਬ ਸਾਡੀ ਸਾਰੀ ਗੱਲ ਸੁਣਦਾ ਹੈ, ਕਿਉਂਕਿ ਅਸੀਂ ਰੱਬ ਦੇ ਮਿੱਤਰ ਹਾਂ। ਜਿਹੜੇ ਲੋਕ ਬਿਮਾਰ ਹੁੰਦੇ ਸਨ, ਉਹ ਸਾਰੇ ਲੋਕ ਇਹਨਾਂ ਫਕੀਰਾਂ ਕੋਲ ਆ ਕੇ ਆਪਣਾ ਇਲਾਜ ਕਰਾਉਂਦੇ ਸਨ। ਉਹ ਸਰਸੇ ਦੇ ਫਕੀਰ ਇਹਨਾਂ ਨੂੰ ਜੰਤਰਾਂ ਮੰਤਰਾਂ ਤੇ ਜਾਦੂ ਟੋਣਿਆਂ ਨਾਲ ਠੀਕ ਕਰਿਆ ਕਰਦੇ ਸਨ। ਉੱਥੇ ਪਖੰਡ ਦਾ ਬੋਲਬਾਲਾ ਬਹੁਤ ਵੱਧ ਚੁੱਕਿਆ ਸੀ। ਗੁਰੂ ਨਾਨਕ ਸੱਚੇ ਪਾਤਸ਼ਾਹ ਇਹਨਾਂ ਨੂੰ ਸਿੱਧੇ ਰਾਹ ਪਾਉਣ ਆਏ ਸੀ। ਪੀਰ ਬਹਾਵਲ ਤੇ ਖਵਾਜਾ ਅਬਦੁਲ ਸ਼ੁਕਰ ਇਹਨਾਂ ਦੇ ਮੁਖੀ ਪੀਰ ਸਨ।
ਜਦੋਂ ਇਹਨਾਂ ਦੋਨਾਂ ਪੀਰਾਂ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਉਸਤਤ ਸੁਣੀ ਤਾਂ ਇਹ ਗੁੱਸੇ ਵਿੱਚ ਆ ਗਏ। ਗੁਰੂ ਨਾਨਕ ਸੱਚੇ ਪਾਤਸ਼ਾਹ ਸਭ ਨੂੰ ਉਪਦੇਸ਼ ਦੇ ਰਹੇ ਸਨ ਕਿ ਨਾ ਕੋਈ ਹਿੰਦੂ ਹੈ ਤੇ ਨਾ ਕੋਈ ਮੁਸਲਮਾਨ, ਉਸ ਪਰਮੇਸ਼ਵਰ ਨੂੰ ਸਦਾ ਯਾਦ ਰੱਖਣਾ ਚਾਹੀਦਾ ਹੈ। ਨੇਕੀ ਤੇ ਸਚਾਈ ਦੇ ਰਾਹ ਤੇ ਚੱਲਣ ਨਾਲ ਬੰਦੇ ਨੂੰ ਮੁਕਤੀ ਮਿਲਦੀ ਹੈ। ਉਹ ਦੋਵੇਂ ਪੀਰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕੋਲ ਪਹੁੰਚੇ। ਜਦੋਂ ਉਹਨਾਂ ਨੇ ਗੁਰੂ ਸਾਹਿਬ ਦੇ ਇਹ ਬਚਨ ਸੁਣੇ ਤਾਂ ਉਹ ਬੜੇ ਗੁੱਸੇ ਵਿੱਚ ਆਏ ਤੇ ਉਹਨਾਂ ਨੇ ਗੁਰੂ ਸਾਹਿਬ ਨੂੰ ਕਿਹਾ, ਤੁਸੀਂ ਇਹ ਦੱਸੋ ਕਿ ਤੁਸੀਂ ਹਿੰਦੂ ਹੋ ਜਾਂ ਮੁਸਲਮਾਨ? ਗੁਰੂ ਨਾਨਕ ਸੱਚੇ ਪਾਤਸ਼ਾਹ ਮੁਸਕਰਾ ਕੇ ਕਹਿਣ ਲੱਗੇ, ਨਾ ਮੈਂ ਹਿੰਦੂ ਹਾਂ, ਨਾ ਮੈਂ ਮੁਸਲਮਾਨ, ਮੈਂ ਖੁਦਾ ਦਾ ਬੰਦਾ, ਮੈਂ ਇੱਥੇ ਬੰਦਗੀ ਕਰਨ ਆਇਆ। ਇਹ ਸੁਣ ਕੇ ਉਹ ਪੀਰ ਹੋਰ ਗੁੱਸੇ ਵਿੱਚ ਆ ਗਏ। ਪੀਰ ਬਹਾਵਲ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਨੁਕਸਾਨ ਪਹੁੰਚਾਉਣ ਵਾਸਤੇ ਆਪਣੀਆਂ ਸ਼ਕਤੀਆਂ ਵਰਤੀਆਂ, ਪਰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਉੱਪਰ ਉਹਦੀ ਇੱਕ ਨਾ ਚੱਲੀ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਪੀਰ ਬਹਾਵਲ ਵੱਲ ਦੇਖਿਆ। ਪੀਰ ਬਹਾਵਲ ਦੀਆਂ ਸਾਰੀਆਂ ਸ਼ਕਤੀਆਂ ਖਤਮ ਹੋ ਗਈਆਂ। ਉਹ ਕਹਿਣ ਲੱਗਾ, ਮੈਂ ਤੁਹਾਡੇ ਨਾਲ ਗੋਸ਼ਟੀ ਕਰਨਾ ਚਾਹੁੰਦਾ, ਤੁਸੀਂ ਲੋਕਾਂ ਨੂੰ ਉਪਦੇਸ਼ ਦਿੰਦੇ ਫਿਰਦੇ ਹੋ, ਵੇਖੀਏ ਤੁਸੀਂ ਕਿਹੜੀ ਤਪੱਸਿਆ ਕੀਤੀ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿਣ ਲੱਗੇ, ਆਪਾਂ ਇੱਥੇ ਬੈਠ ਕੇ ਨਿਮਰਤਾ ਨਾਲ ਗੱਲਬਾਤ ਕਰਦੇ ਹਾਂ, ਪੀਰਾਂ ਨੂੰ ਐਦਾਂ ਗੁੱਸਾ ਕਰਨਾ ਠੀਕ ਨਹੀਂ। ਇਹ ਸੁਣ ਕੇ ਚਾਰ ਪੀਰ ਗੁਰੂ ਸਾਹਿਬ ਦੇ ਕੋਲ ਆ ਕੇ ਬੈਠ ਗਏ। ਚਾਰ ਪੀਰਾਂ ਵਿੱਚੋਂ ਇੱਕ ਪੀਰ ਬੋਲਿਆ ਕਿ ਸਾਡੇ ਵਿੱਚੋਂ ਜਿਹੜਾ ਪੀਰ ਅਬਦੁਲ ਸ਼ੁਕਰ ਹੈ, ਉਹ ਦਿਨੇ ਹੀ ਰਾਤ ਪਾ ਸਕਦਾ ਹੈ। ਉਹਦੇ ਵਿੱਚ ਬਹੁਤ ਤਾਕਤਾਂ ਨੇ, ਉਹ ਕਿਸੇ ਨੂੰ ਵੀ ਅੰਨ੍ਹਾ ਕਰ ਸਕਦਾ ਹੈ ਤੇ ਅੰਨ੍ਹੇ ਨੂੰ ਠੀਕ ਕਰ ਸਕਦਾ ਹੈ। ਅਬਦੁਲ ਸ਼ੁਕਰ ਕਿਸੇ ਵੀ ਦਰਖਤ ਨੂੰ ਇੱਕ ਪਲ ਵਿੱਚ ਪੁੱਟ ਸਕਦਾ ਹੈ। ਉਹ ਗੁਰੂ ਨਾਨਕ ਸੱਚੇ ਪਾਤਸ਼ਾਹ ਨੂੰ ਕਹਿਣ ਲੱਗੇ, ਸਾਡੇ ਪੀਰਾਂ ਵਿੱਚ ਇੰਨੀਆਂ ਤਾਕਤਾਂ ਨੇ, ਤੁਸੀਂ ਆਪਣੇ ਬਾਰੇ ਦੱਸੋ, ਤੁਸੀਂ ਆਪਣੀਆਂ ਕਰਾਮਾਤਾਂ ਬਾਰੇ ਦੱਸੋ, ਤੁਹਾਡੇ ਵਿੱਚ ਕਿਹੜੀ ਕਰਾਮਾਤ ਹੈ? ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿਣ ਲੱਗੇ ਕਿ ਜੋ ਵੀ ਕਰਦਾ ਹੈ ਉਹ ਪਰਮਾਤਮਾ ਕਰਦਾ ਹੈ, ਮੈਂ ਕਰ ਕੀ ਸਕਦਾ? ਜੇ ਤੁਸੀਂ ਕੁਝ ਕਰ ਸਕਦੇ ਹੋ ਤੇ ਤੁਸੀਂ ਕਰਕੇ ਵੇਖੋ। ਉਹਨਾਂ ਵਿੱਚੋਂ ਇੱਕ ਪੀਰ ਬੋਲਿਆ ਕਿ ਜੇ ਤੁਸੀਂ ਅਬਦੁਲ ਸ਼ੁਕਰ ਦੀਆਂ ਕਰਾਮਾਤਾਂ ਦੇਖਣਾ ਚਾਹੁੰਦੇ ਹੋ ਤਾਂ ਖੁੱਲ੍ਹੇ ਵਿੱਚ ਆਓ, ਤੁਸੀਂ ਕਿਸੇ ਖੁੱਲ੍ਹੀ ਥਾਂ ਤੇ ਚੱਲੋ, ਉੱਥੇ ਅਬਦੁਲ ਕਰਾਮਾਤ ਤੁਹਾਨੂੰ ਕਰਾਮਾਤ ਕਰਕੇ ਦਿਖਾਏਗਾ। ਗੁਰੂ ਸਾਹਿਬ ਉਹਨਾਂ ਦੀ ਗੱਲ ਸੁਣ ਕੇ ਖੁੱਲ੍ਹੀ ਥਾਂ ਤੇ ਪਹੁੰਚ ਗਏ। ਅਬਦੁਲ ਪੀਰ ਬੜਾ ਹੰਕਾਰੀ ਸੀ। ਉਹ ਕਹਿਣ ਲੱਗਿਆ, ਮੈਂ ਅਸਮਾਨ ਦੇ ਵਿੱਚੋਂ ਦੋ ਘੋੜੇ ਬੁਲਾਵਾਂਗਾ, ਉਹ ਘੋੜੇ ਅਸਮਾਨ ਵਿੱਚੋਂ ਉਤਰ ਕੇ ਜ਼ਮੀਨ ਤੇ ਦੌੜਨਗੇ ਤੇ ਜ਼ਮੀਨ ਤੋਂ ਦੌੜਦੇ ਹੋਏ ਅਸਮਾਨ ਵਿੱਚ ਵਾਪਸ ਚਲੇ ਜਾਣਗੇ। ਅਬਦੁਲ ਦੀ ਇਹ ਕਰਾਮਾਤ ਵੇਖਣ ਵਾਸਤੇ ਉੱਥੇ ਬਹੁਤ ਭੀੜ ਇਕੱਤਰ ਹੋ ਗਈ। ਅਬਦੁਲ ਪੀਰ ਹੰਕਾਰ ਵਿੱਚ ਆ ਕੇ ਅਸਮਾਨ ਵੱਲ ਵੇਖ ਕੇ ਆਪਣੇ ਜੰਤਰ ਮੰਤਰ ਪੜ੍ਹੀ ਜਾਂਦਾ ਸੀ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਅਸਮਾਨ ਵੱਲ ਵੇਖਿਆ ਤੇ ਸੱਤ ਕਰਤਾਰ, ਸੱਤ ਕਰਤਾਰ ਸੱਤ ਵਾਰੀ ਆਖਿਆ।
ਅਬਦੁਲ ਪੀਰ ਕਹਿੰਦਾ ਹੁੰਦਾ ਸੀ, ਮੈਂ ਕਲਾਮਾਂ ਪੜ੍ਹ ਕੇ ਕੁਝ ਵੀ ਕਰ ਸਕਦਾ। ਉਹਨੂੰ ਆਪਣੇ ਆਪ ਤੇ ਬੜਾ ਹੰਕਾਰ ਸੀ। ਉਹ ਆਪਣੇ ਆਪ ਤੇ ਬੜਾ ਮਾਣ ਕਰਿਆ ਕਰਦਾ ਸੀ। ਉਹਨੂੰ ਆਪਣੀਆਂ ਕਲਾਮਾਂ ਜੰਤਰ ਮੰਤਰ ਪੜ੍ਹਦਿਆਂ ਅੱਧਾ ਘੰਟਾ ਬੀਤ ਗਿਆ, ਪਰ ਕੁਝ ਵੀ ਨਾ ਹੋਇਆ। ਬਹੁਤ ਸਮਾਂ ਬੀਤ ਗਿਆ, ਅਸਮਾਨ ਵਿੱਚੋਂ ਕੁਝ ਵੀ ਨਾ ਉਤਰਿਆ। ਅਸਮਾਨ ਵਿੱਚ ਕੋਈ ਘੋੜਾ ਨਾ ਦਿਸਿਆ। ਭੀੜ ਵਿੱਚੋਂ ਬੜੇ ਲੋਕ ਐਸੇ ਸਨ ਜਿਹੜੇ ਪੀਰਾਂ ਨੂੰ ਪੂਜਦੇ ਸਨ। ਅਬਦੁਲ ਸ਼ੁਕਰ ਨੇ ਦੇਖ ਲਿਆ ਕਿ ਮੇਰੀ ਕਲਾਮ ਅੱਜ ਚੱਲੀ ਨਹੀਂ। ਉਹ ਬੜਾ ਸ਼ਰਮਿੰਦਾ ਹੋਇਆ। ਉਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਪੀਰ ਅਬਦੁਲ ਨੂੰ ਇਹ ਗੱਲ ਸਮਝਾਈ ਕਿ ਪਰਮਾਤਮਾ ਦੀਆਂ ਬਖਸ਼ਿਸ਼ਾਂ ਤੇ ਹੰਕਾਰ ਨਹੀਂ ਕਰਨਾ ਚਾਹੀਦਾ। ਜਿਹੜਾ ਇਹ ਬਖਸ਼ਿਸ਼ਾਂ ਦਿੰਦਾ ਹੈ, ਉਹ ਖੋਹ ਵੀ ਲੈਂਦਾ ਹੈ। ਇਸ ਗੱਲ ਦਾ ਚੇਤਾ ਜ਼ਰੂਰ ਰੱਖਣਾ, ਜਿਹੜਾ ਦਾਤਾ ਦੇਣ ਵਾਲਾ ਹੈ, ਉਹ ਇਹਨਾਂ ਦਾਤਾਂ ਨੂੰ ਲੈ ਵੀ ਸਕਦਾ ਹੈ। ਪਰਮੇਸ਼ਵਰ ਤੋਂ ਉੱਪਰ ਕੁਝ ਵੀ ਨਹੀਂ, ਪਰਮੇਸ਼ਵਰ ਦਾ ਹੁਕਮ ਅਟਲ ਰਹਿੰਦਾ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਪੀਰ ਅਬਦੁਲ ਨੂੰ ਸਮਝਾਉਂਦੇ ਨੇ, ਜੇ ਪਰਮਾਤਮਾ ਨੇ ਤੁਹਾਨੂੰ ਕੁਝ ਦਿੱਤਾ ਤਾਂ ਉਹਦਾ ਮਤਲਬ ਇਹ ਨਹੀਂ ਤੁਸੀਂ ਸਾਰਿਆਂ ਨੂੰ ਵਿਖਾਉਂਦੇ ਫਿਰੋ, ਉਹਦਾ ਹੰਕਾਰ ਕਰੋ। ਸਗੋਂ ਸਾਨੂੰ ਨਿਮਾਣਾ ਬਣ ਕੇ ਪਰਮਾਤਮਾ ਦੀ ਭਗਤੀ ਵਿੱਚ ਲੱਗੇ ਰਹਿਣਾ ਚਾਹੀਦਾ ਹੈ। ਪਰਮਾਤਮਾ ਬਖਸ਼ਿਸ਼ਾਂ ਕਰਨ ਵਾਲਾ ਹੈ, ਦਾਤਾਂ ਦੇਣ ਵਾਲਾ ਹੈ। ਕਿਸੇ ਨੂੰ ਪੁੱਤਰਾਂ ਦੀ ਦਾਤ ਮਿਲਦੀ ਹੈ, ਕਿਸੇ ਨੂੰ ਗੱਡੀ ਦੀ, ਉਹ ਕਿਸੇ ਰੂਪ ਵਿੱਚ ਵੀ ਹੋ ਸਕਦੀ ਹੈ, ਪਰ ਸਾਨੂੰ ਉਸ ਤੇ ਹੰਕਾਰ ਨਹੀਂ ਕਰਨਾ ਚਾਹੀਦਾ। ਅੱਜ ਦੇ ਸਮੇਂ ਵਿੱਚ ਜੇ ਕਿਸੇ ਕੋਲ ਵੱਡੀ ਗੱਡੀ ਆ ਜਾਏ ਤਾਂ ਉਹ ਲੋਕਾਂ ਨੂੰ ਦਿਖਾਉਂਦਾ ਹੈ, ਆਪਣੇ ਆਪ ਨੂੰ ਦੂਜਿਆਂ ਤੋਂ ਉੱਚਾ ਸਮਝਦਾ ਹੈ। ਉਹ ਸਾਰਿਆਂ ਨਾਲੋਂ ਆਪਣੇ ਆਪ ਨੂੰ ਉੱਚਾ ਜਾਣਦਾ ਹੈ ਤੇ ਗਰੀਬਾਂ ਨੂੰ ਹੋਰ ਗਰੀਬ ਜਾਣਦਾ ਹੈ। ਉਹ ਸੋਚਦਾ ਹੈ, ਮੈਂ ਹੁਣ ਇਹਨਾਂ ਤੋਂ ਉੱਪਰ ਹਾਂ। ਪਰਮਾਤਮਾ ਦੀ ਬਖਸ਼ਿਸ਼ ਕਿਸੇ ਵੀ ਚੀਜ਼ ਦੀ ਹੋ ਸਕਦੀ ਹੈ, ਚਾਹੇ ਉਹ ਬਖਸ਼ਿਸ਼ ਬੰਦਗੀ ਦੀ ਹੋਵੇ, ਪੁੱਤਰਾਂ ਦੀ ਹੋਵੇ, ਭਾਵੇਂ ਉਹ ਬਖਸ਼ਿਸ਼ ਪੈਸੇ ਦੀ ਹੋਵੇ। ਬੰਦਾ ਹਰ ਚੀਜ਼ ਦਾ ਹੰਕਾਰ ਕਰਦਾ ਹੈ। ਕਿਸੇ ਨੂੰ ਪੈਸੇ ਦਾ ਮਾਣ ਹੈ। ਪਰਮਾਤਮਾ ਨੇ ਜੇ ਇਹ ਬਖਸ਼ਿਸ਼ਾਂ ਕੀਤੀਆਂ ਨੇ ਤਾਂ ਉਹ ਵਾਪਸ ਵੀ ਲੈ ਸਕਦਾ ਹੈ। ਇੰਨਾ ਕੁਝ ਹੋਣ ਤੋਂ ਬਾਅਦ ਵੀ ਅਬਦੁਲ ਪੀਰ ਹਜੇ ਟਲਿਆ ਨਹੀਂ, ਕਿਉਂਕਿ ਬੰਦੇ ਦਾ ਹੰਕਾਰ ਉਹਨੂੰ ਨੀਵਾਂ ਨਹੀਂ ਹੋਣ ਦਿੰਦਾ, ਸਗੋਂ ਉਹ ਤਾਂ ਹੋਰ ਵਧਾਵੇ ਦਿੰਦਾ ਹੈ। ਪੀਰ ਅਬਦੁਲ ਗੁਰੂ ਨਾਨਕ ਸੱਚੇ ਪਾਤਸ਼ਾਹ ਨੂੰ ਕਹਿਣ ਲੱਗਿਆ, ਜੇ ਤੁਸੀਂ ਆਪਣੇ ਆਪ ਨੂੰ ਖੁਦਾ ਦਾ ਬੰਦਾ ਕਹਿੰਦੇ ਹੋ ਤਾਂ ਮੇਰੇ ਨਾਲ ਬੈਠ ਕੇ ਇੱਕ ਕੋਠੜੀ ਵਿੱਚ ਚਾਲੀ ਦਿਨ ਦਾ ਚਾਲੀਸਾ ਕੱਟੋ, ਮੇਰੇ ਨਾਲ ਚਾਲੀ ਦਿਨ ਭਗਤੀ ਕਰੋ, ਫੇਰ ਮੈਂ ਦੇਖਾਂਗਾ ਤੁਹਾਡਾ ਇਹ ਸੰਤੋਖ, ਤੁਹਾਡਾ ਇਹ ਸਬਰ ਤੇ ਤੁਹਾਡਾ ਇਹ ਗਿਆਨ ਕਿੱਥੇ ਜਾਂਦਾ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਉਹਨਾਂ ਦੀ ਚੁਣੌਤੀ ਨੂੰ ਸਵੀਕਾਰ ਕੀਤਾ ਤੇ ਕਿਹਾ, ਅਸੀਂ ਚਾਲੀ ਦਿਨ ਤੁਹਾਡੇ ਨਾਲ ਚਾਲੀਸਾ ਕੱਟਾਂਗੇ। ਗੁਰੂ ਨਾਨਕ ਸੱਚੇ ਪਾਤਸ਼ਾਹ ਇਹਨਾਂ ਪੀਰਾਂ ਕੋਲ ਇਹਨਾਂ ਨੂੰ ਤਾਰਨ ਵਾਸਤੇ ਹੀ ਆਏ ਸਨ।
ਉਹ ਇਹਨਾਂ ਨੂੰ ਸਿੱਧੇ ਰਸਤੇ ਪਾਉਣ ਆਏ ਸਨ ਕਿ ਇਹਨਾਂ ਨੂੰ ਜੰਤਰਾਂ ਮੰਤਰਾਂ, ਧਾਗੇ ਤਵੀਤਾਂ ਤੋਂ ਹਟਾ ਕੇ ਇਹਨਾਂ ਨੂੰ ਸਿੱਧੇ ਰਸਤੇ ਪਾਇਆ ਜਾਏ ਤੇ ਲੋਕਾਂ ਨੂੰ ਇਹਨਾਂ ਤੋਂ ਕੀਤੇ ਹੋਏ ਪਖੰਡ ਤੋਂ ਬਚਾਇਆ ਜਾਏ। ਗੁਰੂ ਨਾਨਕ ਸੱਚੇ ਪਾਤਸ਼ਾਹ ਇਹਨਾਂ ਨਾਲ ਚਾਲੀ ਦਿਨ ਤਪ ਕਰਨ ਲਈ ਉਹਨਾਂ ਦੇ ਭੋਰੇ ਵਿੱਚ ਜਾ ਵਿਰਾਜੇ। ਇਹਨਾਂ ਪੀਰਾਂ ਨੇ ਚਾਲੀ ਦਿਨ ਪਾਣੀ ਤੇ ਜੌਂ ਦੇ ਦਾਣਿਆਂ ਨਾਲ ਕੱਟੇ ਤੇ ਸਾਰੇ ਸਮੇਂ ਤਪ ਕਰਦੇ ਰਹੇ। ਪਰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਚਾਲੀ ਦਿਨ ਪਰਮਾਤਮਾ ਦੇ ਨਾਮ ਦੇ ਸਹਾਰੇ ਕੱਟੇ। ਗੁਰੂ ਨਾਨਕ ਸੱਚੇ ਪਾਤਸ਼ਾਹ ਤਾਂ ਆਪ ਪਰਮੇਸ਼ਵਰ ਨੇ, ਉਹ ਜੋ ਚਾਹਣ ਉਹ ਕਰ ਸਕਦੇ ਨੇ। ਸਾਰੇ ਨਿਯਮ ਗੁਰੂ ਸਾਹਿਬ ਨੇ ਬਣਾਏ ਨੇ, ਉਹ ਜੋ ਚਾਹਣ ਉਹ ਕਰ ਸਕਦੇ ਨੇ। ਜੇ ਗੁਰੂ ਸਾਹਿਬ ਚਾਹਣ ਤਾਂ ਰਾਜੇ ਨੂੰ ਭਿਖਾਰੀ ਤੇ ਭਿਖਾਰੀ ਨੂੰ ਰਾਜਾ ਬਣਾ ਸਕਦੇ ਨੇ। ਜੇ ਪਰਮਾਤਮਾ ਚਾਹੇ ਤਾਂ ਨਦੀਆਂ ਵਿੱਚ ਰੇਗਿਸਤਾਨ ਤੇ ਰੇਗਿਸਤਾਨ ਵਿੱਚ ਨਦੀਆਂ ਬਣਾ ਸਕਦਾ ਹੈ। ਜਦੋਂ ਚਾਲੀ ਦਿਨ ਦਾ ਚਲੀਸਾ ਇਹਨਾਂ ਪੀਰਾਂ ਨੇ ਕੱਟ ਲਿਆ ਤਾਂ ਉਹ ਆਪਣੇ ਭੋਰਿਆਂ ਤੋਂ ਬਾਹਰ ਆਏ। ਇਹਨਾਂ ਚਾਰੇ ਪੀਰਾਂ ਦੀਆਂ ਸ਼ਕਲਾਂ ਉਤਰੀਆਂ ਹੋਈਆਂ ਸਨ। ਉਹਨਾਂ ਦੇ ਸਰੀਰ ਵਿੱਚ ਬਿਲਕੁਲ ਜਾਨ ਨਹੀਂ ਰਹੀ। ਉਹਨਾਂ ਦੇ ਸਰੀਰ ਕਮਜ਼ੋਰ ਹੋ ਚੁੱਕੇ ਸਨ। ਜਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਭੋਰੇ ਵਿੱਚੋਂ ਬਾਹਰ ਆਏ ਤਾਂ ਉਹਨਾਂ ਦਾ ਸਰੀਰ ਚੜ੍ਹਦੀ ਕਲਾ ਵਿੱਚ ਸੀ ਤੇ ਉਹਨਾਂ ਦਾ ਚਿਹਰਾ ਲਾਲੋ ਲਾਲ ਸੀ। ਜਦੋਂ ਇਹਨਾਂ ਪੀਰਾਂ ਨੂੰ ਇਹ ਪਤਾ ਚੱਲਿਆ ਕਿ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਚਾਲੀ ਦਿਨਾਂ ਵਿੱਚ ਕੁਝ ਨਹੀਂ ਖਾਧਾ, ਉਹ ਸਾਰੇ ਹੈਰਾਨ ਹੋ ਗਏ ਤੇ ਸੋਚਣ ਲੱਗੇ, ਐਦਾਂ ਕਿਵੇਂ ਹੋ ਸਕਦਾ ਹੈ? ਉਹਨਾਂ ਨੂੰ ਸਮਝ ਆ ਗਈ ਕਿ ਗੁਰੂ ਨਾਨਕ ਸੱਚੇ ਪਾਤਸ਼ਾਹ ਕੌਣ ਹਨ। ਉਹ ਤੁਰੰਤ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਢਹਿ ਪਏ। ਉਹਨਾਂ ਪੀਰਾਂ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਨਾਲ ਬਚਨ ਕੀਤੇ ਕਿ ਅਸੀਂ ਹੁਣ ਤੋਂ ਪਰਮੇਸ਼ਵਰ ਦੀ ਬੰਦਗੀ ਵਿੱਚ ਲੱਗੇ ਰਵਾਂਗੇ। ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਉਹਨਾਂ ਨੂੰ ਉਪਦੇਸ਼ ਦਿੱਤਾ ਤੇ ਉਹਨਾਂ ਦਾ ਜੀਵਨ ਬਦਲ ਕੇ ਰੱਖ ਦਿੱਤਾ। ਸਾਰੀ ਗੱਲ ਹੰਕਾਰ ਦੀ ਹੈ। ਜੇ ਹੰਕਾਰ ਮਰ ਜਾਏ ਤਾਂ ਸਾਡਾ ਮੇਲ ਪਰਮੇਸ਼ਵਰ ਨਾਲ ਹੋ ਜਾਏ। ਵੱਡੇ ਵੱਡੇ ਕਿਲੇ ਜਿਨ੍ਹਾਂ ਦੀਆਂ ਵੱਡੀਆਂ ਵੱਡੀਆਂ ਦੀਵਾਰਾਂ ਨੇ, ਉਹ ਵੀ ਇੱਕ ਦਿਨ ਖਾਕ ਹੋ ਜਾਂਦੀਆਂ। ਇਹ ਸਰੀਰ, ਇਹ ਵੀ ਮਿੱਟੀ ਦਾ ਹੀ ਹੈ, ਇਹ ਵੀ ਇੱਕ ਦਿਨ ਖਾਕ ਹੋ ਜਾਏਗਾ। ਇਸ ਸਰੀਰ ਦਾ ਕੀ ਹੰਕਾਰ ਕਰਨਾ ਜਿਸ ਨੇ ਇੱਕ ਦਿਨ ਰਹਿਣਾ ਹੀ ਨਹੀਂ। ਸਾਡੇ ਸਰੀਰ ਵਿੱਚ ਗਿਣੇ ਚੁਣੇ ਸਵਾਸ ਨੇ, ਜਦੋਂ ਉਹ ਖਤਮ ਹੋ ਜਾਣਗੇ ਤਾਂ ਸਾਡਾ ਸਰੀਰ ਸੁਆਹ ਹੋ ਜਾਏਗਾ। ਗੁਰੂ ਸਾਹਿਬ ਕਹਿੰਦੇ, ਭੋਲੀਏ ਜੀਵ ਇਸਤਰੀਏ, ਤੂੰ ਆਪਣੀ ਜਵਾਨੀ ਦਾ ਹੰਕਾਰ ਛੱਡ ਦੇ। ਇਹ ਮਾਣ ਨਾ ਕਰ ਕਿ ਮੈਂ ਅੱਜ ਜਵਾਨ ਆਂ, ਇਹ ਜਵਾਨੀ ਵੀ ਇੱਕ ਦਿਨ ਬੀਤ ਜਾਏਗੀ। ਗੁਰਬਾਣੀ ਵਿੱਚ ਗੁਰੂ ਸਾਹਿਬ ਸਮਝਾਉਂਦੇ ਨੇ, ਬੰਦਿਆ ਹੰਕਾਰ ਛੱਡ, ਨਿਮਰਤਾ ਵਿੱਚ ਰਹਿ ਤੇ ਝੁਕਣ ਦੀ ਜਾਚ ਸਿੱਖ। ਇਹ ਸਰੀਰ ਪਰਮਾਤਮਾ ਨੇ ਤੈਨੂੰ ਹੰਕਾਰ ਕਰਨ ਵਾਸਤੇ ਨਹੀਂ ਦਿੱਤਾ, ਇਹ ਸਰੀਰ ਤੈਨੂੰ ਕਿਸੇ ਹੋਰ ਮਕਸਦ ਕਰਕੇ ਦਿੱਤਾ ਹੈ। ਸਾਨੂੰ ਇਹ ਸਰੀਰ ਨਾਮ ਜਪਣ ਵਾਸਤੇ ਦਿੱਤਾ ਹੈ।
ਅੱਜ ਕੱਲ੍ਹ ਨੌਜਵਾਨ ਬੱਚੇ ਬਜ਼ੁਰਗਾਂ ਨਾਲ ਹੱਥ ਮਿਲਾਉਂਦੇ ਨੇ, ਉਹਨਾਂ ਨੂੰ ਝੁਕਣ ਦੀ ਜਾਚ ਖਤਮ ਹੋ ਚੁੱਕੀ ਹੈ। ਝੁਕ ਕੇ ਕਿਵੇਂ ਸਤਿਕਾਰ ਕਰਨਾ ਹੈ, ਇਹ ਸਾਨੂੰ ਨਹੀਂ ਆਉਂਦਾ। ਸਾਡੇ ਅੰਦਰ ਹੰਕਾਰ ਸਾਨੂੰ ਝੁਕਣ ਨਹੀਂ ਦਿੰਦਾ। ਕਿਸੇ ਨੂੰ ਆਪਣੀ ਸੁੰਦਰਤਾ ਦਾ ਮਾਣ ਹੈ ਤੇ ਕਿਸੇ ਨੂੰ ਆਪਣੇ ਬਲ ਦਾ, ਕਿਸੇ ਨੂੰ ਆਪਣੇ ਪੈਸੇ ਦਾ ਮਾਣ ਹੈ ਤੇ ਕਿਸੇ ਨੂੰ ਆਪਣੇ ਘਰ ਦਾ। ਪਰ ਇਹ ਸਾਰੇ ਮਾਣ ਵਿਅਰਥ ਨੇ। ਬੰਦਾ ਜਿਸ ਜਵਾਨੀ ਦਾ ਮਾਣ ਕਰਦਾ ਹੈ, ਉਹ ਵੀ ਇੱਕ ਦਿਨ ਚਲੀ ਜਾਂਦੀ ਹੈ। ਜੇ ਉਹ ਪੈਸੇ ਦਾ ਮਾਣ ਕਰਦਾ ਹੈ, ਤਾਂ ਉਹ ਵੀ ਇੱਕ ਦਿਨ ਚਲਾ ਜਾਂਦਾ ਹੈ। ਜਿਸ ਘਰ ਦਾ ਮਾਣ ਕਰਦਾ ਹੈ, ਕੀ ਪਤਾ ਉਸ ਘਰ ਵਿੱਚ ਉਹਨੂੰ ਸੁੱਖ ਹੀ ਨਾ ਮਿਲੇ, ਖੁਸ਼ੀ ਹੀ ਨਾ ਮਿਲੇ। ਜੇ ਬੰਦੇ ਤੇ ਪਰਮੇਸ਼ਵਰ ਦੀ ਕਿਰਪਾ ਹੋਏ ਤਾਂ ਹੀ ਉਹ ਇਹ ਗੱਲ ਸਮਝ ਸਕਦਾ ਹੈ ਕਿ ਹੰਕਾਰ ਕਰਕੇ ਕੁਝ ਨਹੀਂ ਮਿਲਣਾ। ਜਿਸ ਨੂੰ ਪਰਮੇਸ਼ਵਰ ਨੇ ਗੁਣ ਦਿੱਤੇ ਨੇ, ਉਹ ਪਹਿਲਾਂ ਹੀ ਦੂਜਿਆਂ ਦੇ ਚਰਨਾਂ ਦੀ ਧੂੜ ਬਣ ਜਾਂਦਾ ਹੈ। ਉਸ ਨੂੰ ਦੱਸਣਾ ਨਹੀਂ ਪੈਂਦਾ। ਗੁਰਬਾਣੀ ਵਿੱਚ ਕਹਿੰਦੇ ਨੇ, ਬੰਦਿਆ ਤੂੰ ਪਹਿਲਾਂ ਆਪਣੇ ਹੰਕਾਰ ਨੂੰ ਮਾਰ, ਫੇਰ ਗੁਰੂ ਘਰ ਜਾਈਂ। ਗੁਰੂ ਸਾਹਿਬ ਦੇ ਸਾਹਮਣੇ ਹੰਕਾਰ ਲੈ ਕੇ ਨਾ ਜਾਈਂ। ਜਿੰਨੀਆਂ ਵੀ ਸਾਡੀਆਂ ਬਾਹਰ ਦੀਆਂ ਮੁਦਰਾਵਾਂ ਨੇ, ਜਿਵੇਂ ਗੁਰੂ ਸਾਹਿਬ ਅੱਗੇ ਅਸੀਂ ਹੱਥ ਜੋੜਦੇ ਹਾਂ, ਪ੍ਰਸ਼ਾਦ ਲੈਣ ਲੱਗਿਆਂ ਆਪਣੀ ਬੁੱਕ ਭਰਦੇ ਹਾਂ, ਮੱਥਾ ਟੇਕਣ ਲੱਗਿਆਂ ਦੋਵੇਂ ਹੱਥ ਜ਼ਮੀਨ ਤੇ ਲਾਉਂਦੇ ਹਾਂ ਤੇ ਗੁਰੂ ਸਾਹਿਬ ਅੱਗੇ ਸੀਸ ਨਿਵਾਉਂਦੇ ਹਾਂ। ਸਿੱਖਾਂ ਨੂੰ ਜਦੋਂ ਮਿਲੀਏ, ਆਪਣੇ ਦੋਵੇਂ ਹੱਥ ਜੋੜ ਕੇ ਉਹਨਾਂ ਨੂੰ ਮਿਲਦੇ ਹਾਂ ਤੇ ਸਿਰ ਨਿਵਾ ਕੇ ਉਹਨਾਂ ਦਾ ਸਤਿਕਾਰ ਕਰਦੇ ਹਾਂ। ਬਾਹਰੋਂ ਹੱਥ ਜੁੜਿਆ ਹੋਇਆ ਇਹ ਦਰਸਾਉਂਦਾ ਹੈ ਕਿ ਮੈਂ ਅੰਦਰੋਂ ਵੀ ਝੁਕਿਆ ਹੋਇਆ। ਜਦੋਂ ਅਸੀਂ ਆਪਣੇ ਗੁਰੂ ਅੱਗੇ ਮੱਥਾ ਟੇਕਦੇ ਹਾਂ ਤੇ ਇਹਦਾ ਭਾਵ ਇਹੀ ਹੁੰਦਾ ਹੈ, ਮੈਂ ਆਪਣੀ ਮੱਤ ਤਿਆਗਦਾ ਤੇ ਤੁਹਾਡੇ ਕੋਲ ਸੁਮੱਤ ਲੈਣ ਆਇਆ। ਅਸੀਂ ਗੁਰੂ ਦੇ ਆਸ-ਪਾਸ ਪਰਕਰਮਾ ਕਰਦੇ ਹਾਂ, ਉਹਦਾ ਭਾਵ ਇਹੀ ਹੈ ਕਿ ਅਸੀਂ ਕਦੇ ਗੁਰਬਾਣੀ ਤੋਂ ਦੂਰ ਨਾ ਜਾਈਏ, ਸਾਨੂੰ ਆਪਣੇ ਕੋਲ ਸਦਾ ਰੱਖਿਓ। ਜਦੋਂ ਅਸੀਂ ਆਪਣੇ ਦੋਵੇਂ ਹੱਥ ਜੋੜ ਕੇ ਲੰਗਰ ਵਿੱਚ ਪ੍ਰਸ਼ਾਦਾ ਲੈਂਦੇ ਹਾਂ ਜਾਂ ਪ੍ਰਸ਼ਾਦ ਲੈਂਦੇ ਹਾਂ, ਇਹਦਾ ਅਰਥ ਇਹੀ ਹੈ ਕਿ ਨਿਮਰਤਾ ਵਿੱਚ ਆ ਕੇ ਗੁਰੂ ਸਾਹਿਬ ਦਾ ਪ੍ਰਸ਼ਾਦ ਲੈਣਾ, ਗੁਰੂ ਸਾਹਿਬ ਦੀ ਕਿਰਪਾ ਲੈਣੀ। ਇੱਕ ਨਿਮਰਤਾ ਉਹ ਹੈ ਜਿਹੜੀ ਸਿਖਾਣੀ ਪੈਂਦੀ ਹੈ ਤੇ ਇੱਕ ਨਿਮਰਤਾ ਉਹ ਹੈ ਜਿਹੜੀ ਸਾਡੇ ਅੰਦਰੋਂ ਪੈਦਾ ਹੋ ਜਾਏ। ਜਿਵੇਂ ਅਸੀਂ ਬੱਚੇ ਨੂੰ ਸਿਖਾਉਂਦੇ ਹਾਂ ਕਿ ਝੁੱਕ ਕੇ ਮੱਥਾ ਟੇਕ, ਦੋਵੇਂ ਹੱਥ ਜੋੜ ਕੇ ਪ੍ਰਸ਼ਾਦ ਲੈ, ਅਰਦਾਸ ਵਿੱਚ ਹੱਥ ਜੋੜ ਕੇ ਖੜ੍ਹ, ਸੰਗਤ ਵਿੱਚ ਚੁੱਪ ਹੋ ਕੇ ਬੈਠ। ਉਹ ਬੱਚਾ ਉਵੇਂ ਹੀ ਕਰਦਾ ਹੈ ਜਿਵੇਂ ਮਾਂ-ਪਿਓ ਸਿਖਾਉਂਦੇ ਨੇ। ਉਸ ਨੂੰ ਅੰਦਰੋਂ ਨਹੀਂ ਪਤਾ ਕਿ ਮੈਂ ਇਹ ਕਰ ਕਿਉਂ ਰਿਹਾ। ਇੱਕ ਨਿਮਰਤਾ ਉਹ ਹੁੰਦੀ ਹੈ ਜਿਹੜੀ ਸਾਡੇ ਅੰਦਰੋਂ ਆਉਂਦੀ ਹੈ। ਜਿਵੇਂ ਕਿਸੇ ਰੁੱਖ ਨੂੰ ਰੱਸੀ ਨਾਲ ਬੰਨ੍ਹ ਕੇ ਧਰਤੀ ਵੱਲ ਖਿੱਚੀਏ ਤਾਂ ਉਹ ਜ਼ਮੀਨ ਨਾਲ ਲੱਗ ਤਾਂ ਜਾਂਦਾ ਹੈ, ਪਰ ਜੇ ਰੱਸੀ ਛੱਡ ਦਈਏ ਤਾਂ ਉਹ ਵਾਪਸ ਚਲਾ ਜਾਂਦਾ ਹੈ। ਪਰ ਜਦੋਂ ਫਲ ਨਾਲ ਉਹ ਟਾਹਣੀ ਭਰ ਜਾਂਦੀ ਹੈ, ਫੇਰ ਉਸ ਰੁੱਖ ਨੂੰ ਝੁਕਣ ਦੀ ਜਾਚ ਆ ਜਾਂਦੀ ਹੈ। ਜਦੋਂ ਅਸੀਂ ਗੁਰਬਾਣੀ ਨਾਲ ਜੁੜਦੇ ਹਾਂ, ਭਗਤੀ ਨਾਲ ਜੁੜਦੇ ਹਾਂ, ਗੁਰੂ ਸਾਹਿਬ ਦੇ ਇਤਿਹਾਸ ਨੂੰ ਸੁਣਦੇ ਹਾਂ ਤੇ ਗੁਰੂ ਸਾਹਿਬ ਦੀ ਬਾਣੀ ਅਨੁਸਾਰ ਆਪਣਾ ਜੀਵਨ ਬਤੀਤ ਕਰਦੇ ਹਾਂ, ਉਦੋਂ ਅੰਦਰੋਂ ਆਪੇ ਨਿਮਰਤਾ ਪੈਦਾ ਹੋਣੀ ਸ਼ੁਰੂ ਹੋ ਜਾਂਦੀ ਹੈ ਤੇ ਸਾਡੇ ਅੰਦਰੋਂ ਹੰਕਾਰ ਦਾ ਨਾਸ਼ ਹੋਣਾ ਸ਼ੁਰੂ ਹੋ ਜਾਂਦਾ ਹੈ। ਧੰਨ ਸ਼੍ਰੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ।